ਇਹ Rotavator ਤੁਹਾਨੂੰ ਸਿਰਫ ਇਕਵੰਜਾ ਹਜ਼ਾਰ ਦਾ ਮਿਲ ਜੂ।
ਇੱਕਿਆ
ਦਸ ਸਾਲ ਦੀ ਵਾਰੰਟੀ ਹੈ ਇਹਦੀ, ਦਸ ਸਾਲ ਥੋੜੇ ਨਹੀਂ ਹੁੰਦੇ, ਬਹੁਤ ਲੰਬਾ ਪੀਰੀਅਡ।
ਜੀ। ਪੌਣੇ ਪੰਜ ਕੁਇੰਟਲ weight ਹੈਗਾ ਇਹਦਾ ਔਰ ਸੇਮ ਦਸ ਸਾਲ ਦੀ ਵਾਰੰਟੀ ਹੈਗੀ ਪੂਰੇ ਫਰੇਮ ਦੀ, ਪੂਰੀ ਟੈਨਾਂ ਦੀ।
ਹੂੰ ਵੀਰੋ, Rotavator ਦੀ ਬਹੁਤ ਡਿਮਾਂਡ ਹੈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਆਲ ਇੰਡੀਆ ਦੇ ਵਿੱਚ ਹੀ। ਪੁਰਾਣਾ Rotavator ਮੰਗਦੇ ਹੁੰਦੇ ਹੋ, ਪਰ ਪੁਰਾਣਾ Rotavator ਮਿਲਦਾ ਨਹੀਂ ਕਿਤੋਂ। ਅੱਠ ਤੇ ਨੌਂ ਫੁੱਟ ਜ਼ਿਆਦਾ ਮੰਗਦੇ ਹੋ, ਪੁਰਾਣਾ ਮਿਲਦਾ ਕਿਉਂ ਨਹੀਂ? ਕਿਉਂਕਿ ਹਰੇਕ ਬੰਦੇ ਨੂੰ ਇਹ ਚੀਜ਼ ਦੀ ਲੋੜ ਹੈ। ਜੇ ਕਿਸੇ ਕੋਲੇ ਚੰਗਾ ਸੰਦ ਹੈਗਾ ਤਾਂ ਉਹ ਵੇਚਦਾ ਨਹੀਂ, ਤੇ ਤੁਸੀਂ ਨਵਾਂ ਹੀ ਲੈ ਲਓ। ਵੀ ਇੰਨਾ ਕੁ ਘੱਟ ਰੇਟ ਆਪਾਂ ਭਾਲ ਲਿਆ, ਘੱਟ ਰੇਟ ਲੱਭਦੇ ਲੱਭਦਿਆਂ ਨੇ ਰੇਟ ਇੰਨਾ ਜ਼ਿਆਦਾ ਡਾਊਨ ਲੱਭ ਲਿਆ ਵੀ ਤੁਹਾਨੂੰ ਉਹੀ ਪੁਰਾਣੇ ਜਿੰਨੇ ਕੁ ਰੇਟ 'ਚ ਤੁਹਾਨੂੰ ਪੁਰਾਣਾ ਮਿਲੂ, ਉਸੇ ਮੁੱਲ ਦੇ ਵਿੱਚ ਨਵਾਂ ਮਿਲ ਜੂ। ਤੇ ਇਹਦੀ ਇੰਨੀ ਜ਼ਿਆਦਾ ਗਰੰਟੀ ਵਾਰੰਟੀ ਆ, ਬਿਲਡ ਕੁਆਲਿਟੀ ਆ। ਰੇਟ ਵੀ ਤੁਹਾਨੂੰ ਦੱਸੂਗਾ ਵੀਡੀਓ ਦੇ ਵਿੱਚ, ਸਸਤੇ ਤੋਂ ਸਸਤਾ, ਸਭ ਤੋਂ ਸਸਤਾ ਪੂਰੇ ਪੰਜਾਬ ਦੇ ਵਿੱਚ ਲੱਭਣ ਤੋਂ ਬਾਅਦ ਮੈਨੂੰ ਹਰਿਆਣੇ ਤੱਕ ਆਉਣਾ ਪੈ ਗਿਆ। ਕਰਨਾਲ ਦੇ ਵਿੱਚ ਪਹੁੰਚੇ ਆ ਤੇ ਇੱਥੇ ਜਿਹੜਾ ਰੇਟ ਆ ਤੁਹਾਨੂੰ ਕਿਤੇ ਨਹੀਂ ਮਿਲਣਾ ਆਲ ਇੰਡੀਆ ਦੇ ਵਿੱਚ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਬੂ।
ਸਤਿ ਸ਼੍ਰੀ ਅਕਾਲ ਬਾਬੂ।
ਤੇ ਕਰਨਾਲ ਦੇ ਵਿੱਚ ਅੱਜ ਤੁਹਾਨੂੰ ਢਾਈ ਫੁੱਟ ਤੋਂ ਲੈ ਕੇ ਨੌਂ ਫੁੱਟ ਤੱਕ Rotavator ਦਾ ਰੇਟ, ਸਾਰੀ ਕੁਆਲਿਟੀ ਤੇ ਹਲ ਵੀ ਇੱਥੇ Cultivator ਸਭ ਤੋਂ ਸਸਤੇ ਰੇਟ ਤੇ ਮਿਲੂਗਾ, ਤੇ ਹੋਰ ਜਿਹੜੇ ਇੰਪਲੀਮੈਂਟ ਨੇ ਉਹਨਾਂ ਦੀ ਗੱਲ ਕਰਾਂਗੇ।
ਬਿਲਕੁਲ ਜੀ।
ਤੇ ਆਪਣਾ Rotavator ਹੈ ਜਿਹੜਾ, ਕੰਪਨੀ ਦਾ ਨਾਮ ਦੱਸੀਏ ਜੀ ਸਭ ਤੋਂ ਪਹਿਲਾਂ।
ਸਾਡਾ ਫੀਲਡ ਸਟਾਰ ਦੇ ਨਾਂ ਤੋਂ ਆਉਂਦਾ ਹੈ ਬਾਊ ਜੀ।
ਜੀ।
ਯੂਨੋਕੌਮ ਪ੍ਰਾਈਵੇਟ ਲਿਮਟਿਡ ਸਾਡੀ ਕੰਪਨੀ ਹੈ, ਫੀਲਡ ਸਟਾਰ ਸਾਡਾ ਬ੍ਰਾਂਡ ਹੈ ਜੀ।
ਹੂੰ ਜੀ
ਆਪਾਂ ਇਸ ਕੰਪਨੀ 'ਚ ਕੰਪਲੀਟ Rotavator ਦੀ ਰੇਂਜ ਢਾਈ ਫੁੱਟ ਤੋਂ ਲੈ ਕੇ ਨੌਂ ਫੁੱਟ ਤੱਕ ਕੰਪਲੀਟ ਰੇਂਜ ਤੇ Cultivator ਦੀ ਪੰਜ ਟਾਈਮ ਤੋਂ ਲੈ ਕੇ ਇੱਕੀ ਟਾਈਮ ਤੱਕ ਦੀ ਪੂਰੀ ਰੇਂਜ ਕੰਪਲੀਟ ਹੈ। ਤੁਸੀਂ ਦੇਖ ਸਕਦੇ ਹੋ ਪੂਰੀ ਸਾਈਜ਼, ਸਾਰਾ ਮਟੀਰੀਅਲ ਸਾਡਾ ਲਾਈਨ ਅਪ ਹੋਇਆ ਹੋਇਆ ਹੈ ਸਾਡਾ ਮਤਲਬ
ਜੀ। ਤੇ ਜਿਵੇਂ ਇਹਦੀ ਗੱਲ ਕਰੀਏ ਸਭ ਤੋਂ ਪਹਿਲਾਂ Rotavator ਦੀ, ਤਾਂ ਬਲੇਡ ਕਿਹੜੇ ਯੂਜ਼ ਕੀਤੇ ਆਪਾਂ ਜੀ?
ਜੀ। ਬਲੇਡ ਆਪਾਂ ਕਰਦੇ ਬਾਊ ਜੀ ਸਾਡੇ ਆਪਣੇ ਬ੍ਰਾਂਡ ਦੇ, ਫੀਲਡ ਸਟਾਰ ਬ੍ਰਾਂਡ ਦੇ, ਔਰ ਮਟੀਰੀਅਲ ਹੁੰਦਾ ਸਾਡਾ ਬੋਰੋਨ ਸਟੀਲ।
ਹੂੰ ਜੀ,
ਤੁਸੀਂ ਕਿਧਰੇ ਵੀ ਚੈੱਕ ਕਰਾ ਸਕਦੇ ਹੋ, ਇਹਦੀ ਪਰਫਾਰਮੈਂਸ ਚੈੱਕ ਕਰ ਸਕਦੇ ਹੋ ਜੀ।
ਠੀਕ ਆ। ਫੀਲਡ ਸਟਾਰ ਦਾ ਤੁਸੀਂ ਲੋਗੋ ਦੇਖ ਸਕਦੇ ਹੋ ਬਲੇਡਾਂ ਦੇ ਉੱਤੇ, ਫੀਲਡ ਸਟਾਰ ਦੇ ਆਪਣੇ ਬਲੇਡ ਆ।
ਜੀ।
ਤੇ ਪੇਂਟ ਕਿਹੜੀ ਕੁਆਲਿਟੀ ਦਾ ਯੂਜ਼ ਹੈ ਜੀ?
ਪਲੇਂਟ ਆਪਣਾ ਹੁੰਦਾ ਬਾਊ ਜੀ ਪੀਯੂ ਪੇਂਟ ਹੁੰਦਾ, ਜਿਹਦੀ ਦਸ ਸਾਲ ਦੀ ਆਪਾਂ ਵਾਰੰਟੀ ਦਿੰਦੇ ਨੇ ਕੰਪਲੀਟ ਮਸ਼ੀਨ ਦੀ ਪੂਰੀ।
ਹੂੰ ਠੀਕ ਹੈ।
ਜਿੱਧਰੋਂ ਵੀ ਖਰਾਬ ਹੋ ਜਾਏ ਤੁਹਾਡੀ ਪੂਰੀ ਮਸ਼ੀਨ, ਤੁਸੀਂ ਸਾਡੇ ਇੱਥੇ ਲੈ ਕੇ ਆਓ ਤੇ ਤੁਹਾਡੀ ਪੂਰੀ ਮਸ਼ੀਨ ਨੂੰ ਕੰਪਲੀਟ ਰੀਪੇਂਟ ਕਰਕੇ ਦੇਵਾਂਗੇ ਵਧੀਆ
ਹੂੰ ਦਸ ਸਾਲ ਦੀ ਵਾਰੰਟੀ ਹੈ ਇਹਦੀ, ਦਸ ਸਾਲ ਥੋੜੇ ਨਹੀਂ ਹੁੰਦੇ, ਬਹੁਤ ਲੰਬਾ ਪੀਰੀਅਡ, ਟਾਈਮ ਪੀਰੀਅਡ ਹੋ ਗਿਆ।
ਜੀ।
ਦੋ ਹਜ਼ਾਰ ਪੱਚੀ ਚੱਲਦਾ, ਦੋ ਹਜ਼ਾਰ ਪੈਂਤੀ ਤੱਕ ਦੀ ਵਾਰੰਟੀ ਹੋ ਗਈ ਪੇਂਟ ਦੀ। ਜੇ ਕਿਤੋਂ ਪਾਪੜੀ ਬਣ ਕੇ ਲੈ ਗਿਆ ਤਾਂ ਕੱਲਾ ਇਹ ਨਹੀਂ ਵੀ ਇੰਨੀ ਕੁ ਜਗ੍ਹਾ ਪੇਂਟ, ਸਾਰਾ Rotavator ਹੀ ਪੇਂਟ ਕਰਕੇ ਦੇ ਦੇਣਗੇ, ਚੱਕ ਲਿਆ ਹੋਵੇ ਇੱਥੇ।
ਜੀ ਨਾ, ਕੰਪਲੀਟ Rotavator ਨੂੰ ਪੇਂਟ ਕਰਕੇ ਜੀ।
ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਸੀਲ ਦੀ ਜੀ।
ਸੀਲ ਨਾਈਟਰਾਈਲ ਦੀ ਆਪਾਂ ਪਾਉਂਦੇ ਹਾਂ ਬਾਊ ਜੀ, ਡਬਲ ਸੀਲ ਸਿਸਟਮ ਹੁੰਦਾ ਸਾਡਾ।
ਜੀ
ਔਰ ਜਦੋਂ ਤੁਸੀਂ ਪਾਣੀ ਚਲਾਓ, ਕੱਦੂ ਕਰੋ, ਜਿਵੇਂ ਮਰਜ਼ੀ ਚਲਾਓ ਤੁਸੀਂ, ਕੋਈ ਟੈਨਸ਼ਨ ਨਹੀਂ, ਕੋਈ ਉਹ ਨਹੀਂ, ਤੁਸੀਂ ਬਿਲਕੁਲ ਬੇਚਿੰਤ ਹੋ ਕੇ ਬੇਹਿਚਕ ਚਲਾਓ।
ਠੀਕ ਹੈ, ਠੀਕ ਹੈ। ਤੇ ਜੇ ਗੱਲ ਕਰੀਏ weight 'ਚ ਤਾਂ ਨਹੀਂ ਕਿਤੇ ਘੱਟ?
Weight ਬਿਲਕੁਲ ਹੈਵੀ ਡਿਊਟੀ ਹੈ ਬਾਊ ਜੀ। ਤੁਸੀਂ ਕਿਸੇ ਵੀ ਕੰਪਨੀ 'ਚ ਇਹਨੂੰ ਕੰਪੇਅਰ ਕਰ ਲਓ, ਪੰਜ ਸੱਤ ਕਿਲੋ ਦਸ ਕਿਲੋ ਉੱਤੇ ਹੀ ਮਿਲੂਗਾ ਤੁਹਾਨੂੰ, ਘੱਟ ਕੋ ਨਹੀਂ ਮਿਲਣਾ
ਹੂੰ ਠੀਕ ਹੈ। ਜਿਹੜੇ ਮਰਜ਼ੀ ਜਿਹੜਾ ਬ੍ਰਾਂਡ ਤੁਹਾਨੂੰ ਪਸੰਦ ਹੈ ਉਹਦੇ ਨਾਲ ਕੰਪੇਅਰ ਕਰ ਲਓ, ਇਹ ਉਹਦੇ ਨਾਲੋਂ ਪੰਜ ਦਸ ਕਿਲੋ ਉੱਪਰ ਹੀ ਹੋਊਗਾ, ਘੱਟ ਨਹੀਂ ਹੋਣਾ।
ਜੀ।
ਤੇ ਜਿਵੇਂ ਇਹ ਟੈਂਪਰ ਪੱਤੀ ਵੀ ਲਾਤੀ ਜੀ ਇਹਦੇ।
ਜੀ ਜੀ
ਠੀਕ ਹੈ ਵੀ ਜਿਹਦੇ ਨਾਲ ਤੁਹਾਡੀ ਮੇਨ ਪੱਤੀ ਦੀ ਘਸਾਈ ਨਹੀਂ ਹੋਣੀ। ਇਹ ਤੁਹਾਨੂੰ ਸਪੇਅਰ ਪਾਰਟ ਦੇ ਵਿੱਚੋਂ ਮਿਲੂ।
ਬਿਲਕੁਲ।
ਤੇ ਹੋਰ ਨਟ ਬੋਲਟ ਕਿਹੜੇ ਯੂਜ਼ ਕੀਤੇ?
ਨਟ ਬੋਲਟ ਸਾਰੇ ਹਾਈ ਟੈਂਸਾਈਲ ਦੇ ਨੇ। ਤੁਸੀਂ ਦੇਖ ਸਕਦੇ ਹੋ ਕੱਲੇ ਕੱਲੇ ਬੋਲਟ ਤੇ ਦਸ ਪੁਆਇੰਟ ਨੌਂ ਲਿਖਿਆ ਹੈ। ਦਸ ਪੁਆਇੰਟ ਨੌਂ ਗ੍ਰੇਡ 'ਚ ਸਾਰੇ ਨਟ ਬੋਲਟ ਨੇ।
ਹੂੰ
ਕੋਈ ਵੀ ਨਟ ਬੋਲਟ ਜਿਹੜਾ ਅਸੀਂ ਪਾਉਂਦੇ ਆ, ਬਗੈਰ ਨਾਈਲੌਕ ਸੀਲ ਦੇ ਨਹੀਂ ਪਾਉਂਦੇ।
ਹੂੰ ਠੀਕ ਹੈ,
ਜਿੰਨੇ ਵੀ ਤੁਸੀਂ ਪੂਰੇ Rotavator ਚ ਉੱਤੇ ਥੱਲੇ ਚੈੱਕ ਕਰਿਓ, ਸਾਰੇ ਨਾਈਲੌਕ ਸੀਲ ਵਾਲੇ ਨੇ।
ਸਾਰੇ ਸੀਲ ਵਾਲੇ ਜੀ। ਤੇ ਇਸ ਤੋਂ ਬਿਨਾਂ ਜੀ ਜੇ ਗੱਲ ਕਰੀਏ ਆਪਾਂ ਗੇਅਰ ਦੀ ਤਾਂ ਗੇਅਰ ਤੇਰਾਂ ਤੇਈ ਦਾ।
ਗੇਅਰ ਤੇਰਾਂ ਤੇਈ ਦਾ ਰਹੇਗਾ ਬਾਊ ਜੀ, ਕਰਾਊਨ ਪਿਨੀਅਨ ਚ ਵੀਹ ਪੈਂਤੀ ਅਠਾਈ ਦਾ ਸਾਈਡ ਗੇਅਰ ਚ ਰਹੇਗਾ ਜੀ।
ਠੀਕ ਹੈ,
ਪੂਰਾ ਹੈਵੀ ਡਿਊਟੀ ਹੈ ਈਐਨ।
ਤੇਰਾਂ ਤੇਈ ਦਾ ਉਹ ਗੇਅਰ ਬਾਕਸ ਮਿਲ ਜੂ ਤੁਹਾਨੂੰ ਵੀ ਜਿਹੜਾ ਆਮ ਸਾਰੀਆਂ ਕੰਪਨੀਆਂ, ਵੱਡੇ ਤੋਂ ਵੱਡਾ ਬ੍ਰਾਂਡ ਹਰੇਕ ਤੇਰਾਂ ਤੇਈ ਦਾ ਹੀ ਯੂਜ਼ ਕਰਦਾ। ਤੇ ਗੱਲ ਕਰੀਏ ਜੇ ਹੁਣ ਰੇਟ ਦੀ ਤਾਂ ਰੇਟ ਦੱਸੋਗੇ ਵੀਡੀਓ ਦੇ ਵਿੱਚ?
ਬਿਲਕੁਲ ਬਿਲਕੁਲ, ਰੇਟ ਦੱਸਾਂਗੇ ਬਾਊ ਜੀ।
ਤਾਂ ਰੇਟ ਸ਼ੁਰੂ ਕਰ ਲਈਏ, ਕਿੱਥੋਂ ਸਟਾਰਟ ਹੋ ਜਾਂਦਾ ਜੀ ਆਪਣਾ Rotavator?
ਆਪਾਂ Rotavator ਦਾ ਰੇਟ ਸਟਾਰਟ ਕਰਾਂਗੇ ਬਾਊ ਜੀ ਢਾਈ ਫੁੱਟ ਤੋਂ।
ਹਾਂਜੀ,
ਢਾਈ ਫੁੱਟ ਸੋਲਾਂ ਬਲੇਡ ਰੇਟ ਤੁਹਾਨੂੰ ਦੇਵਾਂਗੇ ਜੀ ਇਕਿਆਵਨ ਹਜ਼ਾਰ ਰੁਪਏ ਦਾ।
ਠੀਕ ਆ, ਢਾਈ ਫੁੱਟ ਦਾ Rotavator, ਇਹ Rotavator ਤੁਹਾਨੂੰ ਸਿਰਫ ਇਕਵੰਜਾ ਹਜ਼ਾਰ ਦਾ ਮਿਲ ਜੂ।
ਇਕਿਆ ਜਿਹਦੇ ਵਿੱਚ ਟੂਲ ਕਿੱਟ, ਪੀਟੀਓ ਸ਼ਾਫਟ, ਇੱਕ ਸਾਲ ਦੀ ਕੰਪਲੀਟ ਵਾਰੰਟੀ Rotavator ਦੀ ਉਹ ਨਾਲ ਰਹੇਗੀ।
ਹੂੰ ਜੀ, ਠੀਕ ਹੈ।
ਬਾਕੀ ਦਸ ਸਾਲਾਂ ਦੀ ਪੇਂਟ ਦੀ ਉਹ ਨਾਲ ਰਹੇਗੀ।
ਹੂੰ ਜੀ, ਇਸ ਤੋਂ ਇਲਾਵਾ ਇਹ
ਇਸ ਇਹਦੇ ਵਿੱਚ ਆਂਦੀ ਬਾਊ ਜੀ ਸਾਡੀ ਦੋ ਆਪਸ਼ਨਾਂ।
ਹੂੰ
ਇਹ ਤੁਸੀਂ ਪੰਦਰਾਂ ਐਚ ਪੀ ਪਲੱਸ Tractor ਤੇ ਚਲਾ ਸਕਦੇ ਹੋ।
ਠੀਕ ਹੈ,
ਇਹ ਅਸੀਂ ਤੁਹਾਨੂੰ ਸੋਲਾਂ ਬਲੇਡ 'ਚ, ਵੀਹ ਬਲੇਡ 'ਚ ਦੋਨੋਂ ਦੇ ਸਕਦੇ ਹਾਂ।
ਫਿਰ ਵੀਹ ਵਾਲੇ ਦਾ ਕੀ ਰੇਟ ਹੋਊ?
ਵੀਹ ਹਜ਼ਾਰ ਰੁਪਇਆ ਪਲੱਸ ਹੋ ਜਾਏਗਾ ਬਸ।
ਬਸ। ਤੇ ਡਿਸਕਾਊਂਟ ਕੋਈ?
ਬਿਲਕੁਲ ਡਿਸਕਾਊਂਟ ਜ਼ਰੂਰ ਕਰਾਂਗੇ ਜਿੰਨਾ ਤੁਸੀਂ ਕਹੋਗੇ।
ਠੀਕ ਆ, ਹਜ਼ਾਰ ਪੰਦਰਾਂ ਸੌ ਹੋਰ ਮਾਨਤਾਨ ਹੋ ਜੂ ਆਪਣੀ ਵੀਡੀਓ ਦੇਖ ਕੇ ਆਓ।
ਬਿਲਕੁਲ ਕਰਾਂਗੇ ਜੀ।
ਤੇ ਇਹ ਸਵਾ ਤਿੰਨ ਫੁੱਟ ਦਾ ਜੀ।
ਸਵਾ ਤਿੰਨ ਫੁੱਟ ਹੈ ਇਹ ਬਾਊ ਜੀ, ਅਠਾਰਾਂ ਐਚ ਪੀ ਦੇ ਉੱਤੇ ਪਲੱਸ ਜਿੰਨਾ ਵੀ Tractor ਤੁਹਾਡਾ ਹੁੰਦਾ ਉਹਦੇ ਉੱਤੇ ਚੱਲੇਗਾ।
ਹੂੰ ਜੀ
ਇਹਦੇ ਵਿੱਚ ਦੋ ਆਪਸ਼ਨਾਂ ਨੇ, ਵੀਹ ਬਲੇਡ ਦੀ ਤੇ ਚੌਵੀ ਬਲੇਡ ਦੀ ਦੋਨੋਂ।
ਹੂੰ
ਆਪਾਂ ਮਤਲਬ ਇਹ ਤੁਹਾਨੂੰ ਦੇਵਾਂਗੇ ਜੀ ਬਵੰਜਾ ਹਜ਼ਾਰ ਦਾ ਵੀਹ ਬਲੇਡ ਦਾ ਔਰ ਹਜ਼ਾਰ ਰੁਪਇਆ ਪਲੱਸ ਚੌਵੀ ਬਲੇਡ ਦਾ।
ਠੀਕ ਹੈ। ਤੇ ਚਾਰ ਫੁੱਟ ਦਾ Rotavator ਬਾਈ ਐਚ ਪੀ ਤੇ ਚੱਲਣ ਲਈ ਚੌਵੀ ਬਲੇਡਾਂ ਨਾਲ ਕੀ ਰੇਟ ਹੈ ਜੀ ਇਹਦਾ?
ਚੌਵੀ ਬਲੇਡਾਂ ਨਾਲ ਤੁਹਾਨੂੰ ਦੇਵਾਂਗੇ ਬਾਜਵਾ ਜੀ ਤਿਰਪਨ ਹਜ਼ਾਰ ਦਾ ਜੀ।
ਤਿਰਪਨ ਹਜ਼ਾਰ ਦਾ।
ਔਰ ਜਿਹੜਾ ਅਠਾਈ ਬਲੇਡ ਵਾਲਾ ਹੀ ਆਪਸ਼ਨ, ਉਹ ਹਜ਼ਾਰ ਰੁਪਇਆ ਪਲੱਸ ਚੁਰੰਜਾ ਹਜ਼ਾਰ।
ਇਹਦੇ ਚੁਰੰਜਾ ਤਰਵੰਜਾ ਚੁਰੰਜਾ ਹਜ਼ਾਰ ਦਾ ਮਿਲ ਜੂ, ਬਾਕੀ ਹੋਰ ਘਟੂਗਾ ਰੇਟ ਜੇ ਤੁਸੀਂ ਆਪਣਾ ਰੈਫਰੈਂਸ ਦਿੰਦੇ ਹੋ। ਤੇ ਇਸ ਤੋਂ ਅੱਗੇ ਜੀ ਪੰਜ ਫੁੱਟ, ਤੇ ਪੰਜ ਫੁੱਟ ਦਾ ਕੀ ਹਿਸਾਬ ਕਿਤਾਬ ਹੈ ਜੀ?
ਪੰਜ ਫੁੱਟ ਆ ਜਾਓ ਬਾਊ ਜੀ। ਪੰਜ ਫੁੱਟ ਹੈ ਬਾਊ ਜੀ, ਤੀਹ ਐਚ ਪੀ ਦੇ ਪਲੱਸ Tractor ਦੇ ਉੱਤੇ ਚੱਲੇਗਾ।
ਹੂੰ
ਤੀਹ ਬਲੇਡਾਂ 'ਚ ਹੈਗਾ ਬਾਊ ਜੀ, ਫੁੱਲ ਹੈਵੀ ਡਿਊਟੀ ਹੈ, ਜਿਵੇਂ ਮਰਜ਼ੀ ਚਲਾਓ।
ਠੀਕ ਹੈ।
ਉਹੀ ਸੇਮ ਇੱਕ ਈਅਰ ਕੰਪਲੀਟ ਮਸ਼ੀਨ ਦੀ ਵਾਰੰਟੀ ਤੇ ਦਸ ਸਾਲਾਂ ਦੀ ਪੇਂਟ ਦੀ ਵਾਰੰਟੀ।
ਹੂੰ ਠੀਕ ਹੈ,
ਛੱਤੀ ਬਲੇਡਾਂ 'ਚ ਆਂਦਾ, P T O shaft, lift, tool kit complete ਨਾਲ ਰਹਿੰਦੀ, ਸਾਰਾ ਕੁਝ।
ਸਾਰਾ ਕੁਝ ਮਿਲੂ ਇਹਦੇ ਨਾਲ। ਇਹ ਕਿੰਨੇ ਦਾ ਜੀ?
ਇਹ ਤੁਹਾਨੂੰ ਦੇਵਾਂਗੇ ਬਾਊ ਜੀ ਪੰਜ ਫੁੱਟਾ Rotavator ਬਹੱਤਰ ਹਜ਼ਾਰ ਦਾ ਜੀ।
ਬਹੱਤਰ ਹਜ਼ਾਰ ਦਾ। ਤੇ ਹੁਣ ਕੰਮ ਮਹਿੰਗਾ ਹੋਈ ਜਾਂਦਾ। ਇਸ ਤੋਂ ਅੱਗੇ ਜੀ ਛੇ ਫੁੱਟ ਆ ਗਿਆ, ਇਹ ਅੱਠ ਆ ਗਿਆ, ਇਹ ਅੱਠ ਆ ਗਿਆ, ਉਹ ਨੌ ਫੁੱਟ ਆ ਗਿਆ।
ਨਹੀਂ, ਅੱਠ ਫੁੱਟ ਆ ਗਿਆ, ਨੌ ਫੁੱਟਾ ਜੀ।
ਛੇ ਵੀ ਆਉਂਦਾ,
ਬਿਲਕੁਲ ਆਂਦਾ ਜੀ, ਛੇ ਫੁੱਟਾ ਇੱਧਰ ਹੈ।
ਛੇ ਪਹਿਲਾਂ ਛੇ ਦਾ ਇਹ ਇੱਕ ਇੱਕ ਫੁੱਟ ਵਧਾ ਕੇ ਰੇਟ ਦੱਸਾਂਗੇ।
ਹਾਂ
ਤੇ ਛੇ ਦਾ ਕਿੰਨਾ ਰੇਟ ਹੈ ਜੀ?
ਜੀ, ਛੇ ਫੁੱਟ ਦਾ ਤੁਹਾਨੂੰ ਦੇਵਾਂਗੇ, ਪੈਂਤੀ ਐਚ ਪੀ ਪਲੱਸ Tractor ਤੇ ਚੱਲੇਗਾ, ਬਿਆਲੀ ਬਲੇਡ 'ਚ, ਪਚੱਤਰ ਹਜ਼ਾਰ ਰੁਪਿਆ।
ਇਹ ਪੈਂਤੀ ਐਚ ਪੀ। ਹੂੰ ਪਝੱਤਰ ਹਜ਼ਾਰ।
ਹਾਂਜੀ
ਤੇ ਇਹਦੇ ਵਿੱਚੋਂ ਵੀ ਹੋਰ ਰੇਟ ਘੱਟ ਜੂਗਾ। ਇਹ ਜਿਹਾ ਜਿਹਾ ਰੇਟ ਵੱਧ ਗਿਆ, ਉਹ ਜਿਹਾ ਡਿਸਕਾਊਂਟ ਵੀ ਵੱਧ ਜੂਗਾ, ਇੰਨਾ ਧਿਆਨ ਰੱਖਿਓ। ਤੇ ਇਸ ਤੋਂ ਬਾਅਦ ਆ ਗਿਆ ਸੱਤ ਫੁੱਟਾ, ਜਿਹੜਾ ਅੱਜ ਤੱਕ ਸਭ ਤੋਂ ਵੱਧ ਡਿਮਾਂਡ ਦੇ ਵਿੱਚ ਸੱਤ ਫੁੱਟਾ ਰਿਹਾ, ਪਰ ਇਹਨੂੰ ਰਿਪਲੇਸ ਕਰ ਗਿਆ ਅੱਠ ਫੁੱਟਾ।
ਜੀ, ਸੱਤ ਫੁੱਟ
ਤੇ ਸੱਤ ਫੁੱਟੇ rotavator ਦਾ ਕੀ ਰੇਟ ਹੈ ਜੀ ਨੈਟ?
ਜੀ, ਸੱਤ ਫੁੱਟਾ 'ਚ ਬਾਜਵਾ ਜੀ ਤੁਹਾਨੂੰ ਦੇਵਾਂਗੇ ਦੋ ਆਪਸ਼ਨਾਂ, ਇੱਕ ਤਾਂ ਚੁਰੰਜਾ ਬਲੇਡ 'ਚ, ਇੱਕ ਅੜਤਾਲੀ ਬਲੇਡ 'ਚ।
ਹੂੰ ਅੜਤਾਲੀ ਵਾਲਾ ਕਿੰਨੇ ਦਾ ਜੀ?
ਅੜਤਾਲੀ ਬਲੇਡ ਤੁਹਾਨੂੰ ਦੇਵਾਂਗੇ ਜੀ ਬਿਆਸੀ ਹਜ਼ਾਰ ਦਾ ਜੀ।
ਬਿਆਸੀ ਹਜ਼ਾਰ ਦਾ।
ਔਰ ਹਾਂ ਬਿਲਕੁਲ ਬਿਲਕੁਲ ਦੇਵਾਂਗੇ ਜੀ।
ਇਹ ਰਾਉਂਡ ਫਿਗਰ 'ਚ ਵੀ ਰਹਿ ਜੂ, ਅੱਸੀ ਦਾ ਰਹਿ ਜੂ।
ਔਰ ਚੁਰੰਜਾ ਵਾਲਾ ਦੇਵਾਂਗੇ ਤੁਹਾਨੂੰ ਬਿਆਸੀ ਹਜ਼ਾਰ ਦਾ।
ਤੇ ਚੁਰੰਜਾ ਵਾਲਾ ਬਿਆਸੀ ਬਿਆਸੀ, ਫਿਰ ਤਾਂ ਸੇਮ ਹੀ ਉਨੇ ਉੱਥੇ।
ਨਾ ਨਾ, ਉਹ ਅੱਸੀ ਦਾ ਦੇਵਾਂਗੇ, ਅੜਤਾਲੀ ਬਲੇਡ ਵਾਲਾ ਅੱਸੀ ਦਾ ਤੁਸੀਂ ਕਹਿ ਰਹੇ ਹੋ, ਉਹ ਬਿਆਸੀ ਦਾ ਦੇਵਾਂਗੇ ਚੁਰੰਜਾ ਵਾਲਾ।
ਠੀਕ ਆ, ਠੀਕ ਹੈ। ਉਹ ਦੋ ਦੋ ਹਜ਼ਾਰ ਰੁਪਇਆ ਡਿਸਕਾਊਂਟ ਪਾ ਲਿਓ ਇਹਨਾਂ ਦੇ ਵਿੱਚ, ਤੇ ਉਹ ਅੱਸੀ ਦੇ ਵਿੱਚੋਂ ਰਹਿ ਜੂਗਾ ਅਠੱਤਰ ਦਾ।
ਹਾਂ ਬਿਲਕੁਲ
ਤੇ ਸੱਤ ਫੁੱਟੇ ਦਾ ਰੇਟ ਹੋ ਗਿਆ ਜੀ। ਹੁਣ ਮੇਨ ਆ ਜਾਓ, ਅੱਜ ਦੀ ਸਮੇਂ ਦੀ ਡਿਮਾਂਡ ਹੈ ਜਿਹੜਾ rotavator ਪੰਜਾਬ ਦੇ ਵਿੱਚ ਸਭ ਤੋਂ ਵੱਧ ਵਿਕਦਾ ਅੱਠ ਫੁੱਟਾ।
ਜੀ।
ਤੇ ਅੱਠ ਫੁੱਟੇ ਦੇ ਵਿੱਚ ਕਿੰਨੀਆਂ ਆਪਸ਼ਨਾਂ ਦਿੱਤੀਆਂ ਜੀ?
ਅੱਠ ਫੁੱਟਾਂ 'ਚ ਦੋ ਆਪਸ਼ਨਾਂ ਨੇ, ਇੱਕ ਤਾਂ ਚੁਰੰਜਾ ਬਲੇਡ 'ਚ ਹੈਗੀ, ਇੱਕ ਸੱਠ ਬਲੇਡ 'ਚ ਹੈਗੀ।
ਹੂੰ ਜੀ।
ਜਿਹੜਾ ਰੈਗੂਲਰ ਚੱਲਦਾ ਚੁਰੰਜਾ ਬਲੇਡ ਚੱਲਦਾ ਰੈਗੂਲਰ ਅੱਠ ਫੁੱਟ 'ਚ, ਉਹ ਤੁਹਾਨੂੰ ਦੇਵਾਂਗੇ ਪਚਾਸੀ ਹਜ਼ਾਰ ਰੁਪਏ ਦਾ।
ਹੂੰ ਜੀ,
ਔਰ ਜਿਹੜਾ ਆਂਦਾ ਸੱਠ ਬਲੇਡ 'ਚ, ਉਹ ਦੇਵਾਂਗੇ ਤੁਹਾਨੂੰ ਸਤਾਸੀ ਹਜ਼ਾਰ ਦਾ ਜੀ।
ਸਤਾਸੀ ਹਜ਼ਾਰ ਦਾ। ਠੀਕ ਹੈ। ਤੇ ਇਸ ਤੋਂ ਅੱਗੇ ਆ ਗਿਆ ਜੀ ਹੁਣ ਸੱਠ ਐਚ ਪੀ ਪਲੱਸ ਵੀ ਆ ਗਏ Tractor.
ਪੰਜਾਹ ਐਚ ਪੀ ਪਲੱਸ ਤੁਸੀਂ ਨੌ ਫੁੱਟਾ ਚਲਾਓ, ਸਾਡਾ ਪੰਜਾਹ ਐਚ ਪੀ ਪਲੱਸ Tractor ਤੇ ਚੱਲੇਗਾ।
ਹਾਂਜੀ। ਅੱਛਾ।
ਦੋ ਬਲੇਡ ਆਪਸ਼ਨਾਂ ਨੇ, ਸੱਠ ਬਲੇਡ, ਛਿਆਹਠ ਬਲੇਡ।
ਹੂੰ
ਸੱਠ ਬਲੇਡ ਵਾਲੀ ਤੁਹਾਨੂੰ ਆਪਸ਼ਨ ਦੇਵਾਂਗੇ ਜੀ ਅਠਾਨਵੇਂ ਹਜ਼ਾਰ ਦਾ ਓਨਲੀ।
ਓਨਲੀ
ਔਰ ਜਿਹਦੇ ਵਿੱਚ ਵੱਡੀ ਆਪਣਾ ਨੌ ਫੁੱਟਾ ਹੈਗਾ ਬਾਬੂ ਜੀ, ਬਿਲਕੁਲ ਸਹੀ ਤੁਸੀਂ ਸੁਣ ਰਹੇ ਹੋ।
ਨੌ ਫੁੱਟ ਹੈ ਜੀ ਇਹ। ਹੂੰ
ਵੱਡੀ ਲਿਫਟ, ਦੋ ਤਵੇ set, P T O shaft, tool kit ਨਾਲ ਰਹੇਗੀ ਔਰ ਦਸ ਸਾਲ ਦੀ ਪੇਂਟ ਦੀ ਵਾਰੰਟੀ, ਇੱਕ ਸਾਲ ਕੰਪਲੀਟ ਮਸ਼ੀਨ ਦੀ ਵਾਰੰਟੀ।
ਹੂੰ ਠੀਕ ਹੈ।
ਤੁਸੀਂ ਘੁਮਾ ਕੇ ਇੱਕ ਵਾਰੀ ਵਿਖਾਓ, ਮਤਲਬ ਫਾਰਮਰਾਂ ਨੂੰ, ਪੂਰਾ ਹੈਵੀ ਸਟਰਕਚਰ ਹੈਗਾ ਸਾਡਾ
ਹੂੰ ਠੀਕ ਹੈ। ਤੇ ਇਹ ਸੱਠ ਜਿਹੜਾ ਛਿਆਹਠ ਬਲੇਡਾਂ ਵਾਲਾ ਆ ਗਿਆ, ਉਹ ਕਿੰਨੇ ਦਾ?
ਜੀ। ਛਿਆਸਠ ਬਲੇਡ ਵਾਲਾ ਲੱਖ ਰੁਪਏ ਦਾ, ਬਾਕੀ ਮਾਨਤਾਨ ਜ਼ਰੂਰ ਹੈ ਤੁਹਾਡਾ
ਠੀਕ ਹੈ। ਇਹ ਇਹ ਇੱਕ ਲੱਖ ਦਾ ਹੋ ਜੂ, ਇੱਕ ਲੱਖ ਦੇ ਵਿੱਚੋਂ ਘਟੂਗਾ ਰੇਟ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਫੀਲਡ ਸਟਾਰ ਇਹਨਾਂ ਦਾ ਆਪਣਾ ਹੀ ਗੇਅਰ ਬਾਕਸ ਆਉਂਦਾ, ਆਪਣੇ ਹੀ ਬਲੇਡ ਆਉਂਦੇ ਨੇ।
ਜੀ। ਜੀ,
ਇਹ ਤੁਹਾਡਾ ਸਪੇਅਰ ਪਾਰਟ ਦਾ ਕੰਮ ਹੈ ਜਿਵੇਂ?
ਸਪੇਅਰ ਪਾਰਟ ਵੀ ਆਪਾਂ ਰੱਖਦੇ ਹਾਂ ਸਾਰੇ rotavator ਦਾ ਆਪਣਾ, ਜਿੰਨੇ ਵੀ ਆਪਣੇ ਸਾਰੇ ਮਾਡਲ ਨੇ ਜੀ।
ਠੀਕ ਆ। ਤੇ ਇਸ ਤੋਂ ਬਾਕੀ ਇਹ ਨਹੀਂ ਹੈਗਾ ਵੀ ਇਹ ਕਿਟਾਂ ਮੰਨੀਆਂ ਹੋਈਆਂ ਨੇ, ਇਹ ਸਾਰਾ ਇਹਨਾਂ ਦਾ ਆਪਣਾ। ਤੇ rotavator ਦੀ ਕੁਆਲਿਟੀ ਤੁਸੀਂ ਟੈਸਟ ਕਰਕੇ ਵੀ ਦੇਖ ਸਕਦੇ ਹੋ ਫੀਲਡ ਦੇ ਵਿੱਚ। ਬਾਕੀ ਗਰੰਟੀ ਵਾਰੰਟੀ ਹੈਗੀ ਆ, ਦੇਖਣ ਦੇ ਵਿੱਚ ਹੀ ਦੱਸ ਦਿੰਦੀ ਆ ਵੀ ਚੀਜ਼ ਦੇ ਵਿੱਚ ਦਮ ਹੈਗਾ। ਕੱਲਾ rotavator ਨਹੀਂ ਜੀ, Cultivator ਹਲ ਦੇ ਰੇਟ ਵੀ ਇਹਨਾਂ ਦੇ ਸਭ ਤੋਂ ਡਾਊਨ ਨੇ। ਤੇ Cultivator ਦੇ ਵਿੱਚ ਕਿੱਦਾਂ ਦਾ ਮਟੀਰੀਅਲ ਲਾਉਣਾ ਜੀ ਆਪਾਂ, ਕੀ ਕੀ ਚੀਜ਼?
Cultivator 'ਚ ਬਾਜਵਾ ਜੀ ਪੂਰਾ ਹੈਵੀ ਡਿਊਟੀ Cultivator ਰਹਿੰਦਾ ਇਹ।
ਹੂੰ
ਅੱਜ ਕੱਲ੍ਹ ਜਿਹੜਾ ਚੱਲ ਰਿਹਾ ਛੋਟੇ rotavator ਦੇ ਨਾਲ, ਤੁਸੀਂ ਜੇ ਦੇਖ ਸਕਦੇ ਹੋ ਸਾਰੇ ਐਸੇ ਸਾਡੇ ਕਿਸਾਨ ਭਾਈ ਨੂੰ ਮੰਗਦੇ ਨੇ ਛੋਟਾ ਆਪਣਾ Cultivator ਜੀ, ਬਾਗਬਾਨੀ ਦੇ ਲਈ, ਗੰਨੇ ਦੇ ਲਈ, ਟ੍ਰੈਂਚ ਦੇ ਲਈ, ਪੋਲੀ ਹਾਊਸ ਦੇ ਲਈ, ਉਹਦੇ ਵਿੱਚ ਇਹ ਬਹੁਤ ਕਾਮਯਾਬ ਮਾਡਲ ਹੈਗਾ।
ਹੂੰ ਹੂੰ ਜੀ ਹੂੰ ਇਹ ਪੰਜ ਵਾਲਾ ਆ ਗਿਆ ਜਿਵੇਂ, ਇਹਦੀ ਗਾਰੰਟੀ ਵਾਰੰਟੀ ਦੱਸੋ ਸਭ ਤੋਂ ਪਹਿਲਾਂ ਸਰ।
ਇਹ ਪੰਜ ਟਾਈਨ ਵਾਲਾ ਹੈਗਾ। ਪੰਜ ਸਾਲ ਦੀ ਬਾਜਵਾ ਜੀ, ਪੰਜ ਸਾਲ ਦੀ ਕੰਪਲੀਟ ਫਰੇਮ ਤੇ ਕੰਪਲੀਟ ਟੈਨਾਂ ਦੀ ਵਾਰੰਟੀ ਹੈ।
ਠੀਕ ਆ ਵੀ ਟੁੱਟ ਜੇ ਮੁੱਚ ਜੇ
ਹਾਂ, ਜਿਵੇਂ ਮਰਜ਼ੀ ਟੁੱਟ ਜੇ, ਮੁੜ ਜੇ, ਜੋ ਮਰਜ਼ੀ ਹੋਵੇ, ਵੈਲਡਿੰਗ ਮੁੜ ਜੇ, ਖਰਾਬ ਹੋ ਜੇ, ਤੁਸੀਂ ਪੁਰਾਣਾ ਦੇ ਜਾਓ, ਨਵਾਂ ਲੈ ਜਾਓ, ਕੋਈ ਕੁਐਸਚਨ ਨਹੀਂ, ਕੋਈ ਕੁਛ ਨਹੀਂ, ਸਿੱਧਾ ਜਿਵੇਂ ਮਰਜ਼ੀ।
ਸਿੱਧਾ ਹੀ ਕਾਸੇ 'ਚ ਮਰਜ਼ੀ ਵੱਜਿਆ। ਠੀਕ ਹੈ। ਤੇ
ਔਰ ਰੇਟ ਬਹੁਤ ਸੋਹਣਾ, ਜਿੰਨਾ ਸੋਹਣਾ ਪੀਸ ਓਨਾ ਸੋਹਣਾ ਰੇਟ।
ਕੀ ਰੇਟ ਹੈ ਜੀ? ਪੰਜ
ਸੱਤਰ ਹਜ਼ਾਰ ਰੁਪਏ 'ਚ ਤੁਹਾਨੂੰ ਸੋਹਣਾ ਪੀਸ ਬਿਲਕੁਲ ਓਕੇ ਕਰਕੇ ਦੇਵਾਂ ਜੀ।
ਸਤਾਰਾਂ ਹਜ਼ਾਰ ਦਾ ਪੰਜ ਵਾਲਾ। ਤੇ ਇਹ ਹੀ
ਇਹ ਹੈਗਾ ਬਾਊ ਜੀ ਨੌ ਟਾਈਨ ਦਾ, ਫੁੱਲ ਹੈਵੀ ਡਿਊਟੀ, ਮਤਲਬ ਜਿਵੇਂ ਮਰਜ਼ੀ, ਉਹੀ ਸੇਮ ਪੰਜ ਸਾਲ ਦੀ ਵਾਰੰਟੀ ਫਰੇਮ ਦੀ, ਟੈਨਾਂ ਦੀ ਆ।
ਹੂੰ ਠੀਕ ਹੈ ਜੀ।
ਜਿਵੇਂ ਮਰਜ਼ੀ ਤੁਸੀਂ ਚਲਾਓ, ਇੱਕੀ ਹਜ਼ਾਰ ਰੁਪਏ 'ਚ ਜਿਵੇਂ ਮਰਜ਼ੀ ਜਦੋਂ ਮਰਜ਼ੀ ਆ ਕੇ ਲੈ ਜਾਓ।
ਠੀਕ ਹੈ, ਇੱਕੀ ਹਜ਼ਾਰ ਦਾ, ਹੋਰ ਵੀ ਰੇਟ ਲੈਸ ਹੋ ਜਾਊਗਾ, ਡਿਸਕਾਊਂਟ।
ਜੀ ਜੀ
ਤੇ ਇਹ ਹੀ
ਇਹ ਬਾਊ ਜੀ ਤੁਹਾਨੂੰ ਦੇਵਾਂਗੇ ਦਸ ਸਾਲ ਦੀ ਵਾਰੰਟੀ ਦੇ ਵਿੱਚ, ਕੰਪਲੀਟ ਫਰੇਮ, ਕੰਪਲੀਟ ਟੈਨਾਂ ਦੀ, ਤੇਰਾਂ ਤੇਰਾਂ ਟਾਈਨਾਂ ਦਾ, ਹਾਂ, ਅੜਤਾਲੀ ਹਜ਼ਾਰ ਰੁਪਏ ਦਾ।
ਕਿੰਨੇ? ਤੇਰਾਂ ਵਾਲੇ ਦੀ ਦਸ ਸਾਲ ਦੀ,
ਇਹ ਸਵਾ ਚਾਰ ਕੁਇੰਟਲ ਵਜਨ ਹੈਗਾ।
ਅੜਤਾਲੀ ਦਾ ਤੇਰਾਂ ਵਾਲਾ ਜੀ, ਨਾਲੇ
ਹਾਂਜੀ ਜੀ, ਬਿਲਕੁਲ ਲੈ ਕੇ ਜਾਓ ਬਾਊ ਜੀ, ਔਰ ਬਿਲਕੁਲ ਦਸ ਸਾਲ ਦੀ ਵਾਰੰਟੀ ਲੈ ਕੇ ਜਾਓ ਨਾਲੇ।
ਠੀਕ ਹੈ। ਤੇ ਇਸ ਤੋਂ ਅੱਗੇ ਜੀ ਜਿਵੇਂ ਗਿਆਰਾਂ ਦੀ ਗੱਲ ਕਰੀਏ, ਗਿਆਰਾਂ ਵੀ ਦੱਸ ਦਿਓ।
ਗਿਆਰਾਂ ਵੀ ਲੈ ਲਓ ਬਾਊ ਜੀ, ਗਿਆਰਾਂ ਅੱਗੇ ਹੈ।
ਹੂੰ
ਇਹਦੀ ਗੱਲ ਕਰ ਲਓ ਪਹਿਲਾਂ, ਇਹ ਪੰਦਰਾਂ ਟਾਈਨ ਵਾਲਾ, ਇਹ ਤੁਹਾਨੂੰ ਦੇਵਾਂਗੇ ਚੁਰੰਜਾ ਹਜ਼ਾਰ ਦਾ।
ਇਹ ਪੰਦਰਾਂ, ਹੂੰ ਚੁਰੰਜਾ ਹਜ਼ਾਰ ਦਾ ਪੰਦਰਾਂ ਟੈਨ ਵਾਲਾ, ਬਾਕੀ ਇਹਦੇ ਵਿੱਚ ਹੋਰ ਵੀ ਲੈਸ ਹੋ ਜਾਊਗਾ।
ਬਿਲਕੁਲ ਹੋਏਗਾ ਬਾਊ ਜੀ, ਬਾਜਵਾ ਜੀ ਕਹਿ ਤਾ ਵਧੀਆ ਲੈਸ ਕਰਕੇ ਦੇਵਾਂਗੇ।
ਜੀ ਜੀ
ਔਰ ਪੌਣੇ ਪੰਜ ਕੁਇੰਟਲ weight ਹੈਗਾ ਇਹਦਾ, ਔਰ ਸੇਮ ਦਸ ਸਾਲ ਦੀ ਵਾਰੰਟੀ ਹੈਗੀ ਪੂਰੇ ਫਰੇਮ ਦੀ, ਪੂਰੀ ਟੈਨਾਂ ਦੀਆਂ।
ਹੂੰ ਜੀ
ਔਰ ਸੀ ਟਾਈਪ ਟੈਨਾਂ ਹੈਗੀ ਆ ਵੱਡੇ ਵਾਲੀ, ਚੌਵੀ ਇੰਚੀ ਫਰੇਮ ਹੈਗਾ ਸਾਰਾ, ਔਰ ਹੈਵੀ ਹੈ ਸਟਰਕਚਰ ਪੂਰਾ, ਜਿਵੇਂ ਮਰਜ਼ੀ ਤੁਸੀਂ ਚਲਾਓ।
ਹੂੰ ਹੂੰ ਠੀਕ ਹੈ। ਤੇ ਗਿਆਰਾਂ ਦਾ ਕੀ ਰੇਟ ਹੈ ਜੀ? ਗਿਆਰਾਂ
ਗਿਆਰਾਂ ਵਾਲਾ ਤੁਹਾਨੂੰ ਦੇਵਾਂਗੇ ਜੀ ਤੇਈ ਹਜ਼ਾਰ ਦਾ
ਤੇਈ ਹਜ਼ਾਰ ਦਾ ਗਿਆਰਾਂ।
ਜੀ। ਇਹ ਖੜਾ ਤੇ ਆਪਣਾ ਫਿਕਸ ਵਾਲਾ ਗਿਆਰਾਂ ਦੇ ਵਿੱਚ, ਜਿਵੇਂ ਮਰਜ਼ੀ ਚਲਾਓ, ਪੰਜ ਸਾਲ ਦੀ ਵਾਰੰਟੀ, ਜਿਵੇਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰਿਓ
ਹੂੰ ਠੀਕ ਹੈ, ਠੀਕ ਹੈ, ਹੂੰ ਠੀਕ ਹੈ। ਪੰਜ ਸਾਲ ਦੇ ਵਿੱਚ ਕੁਝ ਵੀ ਹੋ ਗਿਆ ਕਰ ਗਿਆ ਤਾਂ ਉਹ ਕੰਪਨੀ ਦਾ।
ਜੀ।
ਇਹ ਹਲ ਇੰਨੇ ਕੁ ਜ਼ਿਆਦਾ ਉਹ ਨੇ ਵੀ ਜਿਵੇਂ ਫਰੇਮ ਨੂੰ ਕੋਈ ਵੈਲਡਿੰਗ ਉਖੜ ਜੇ ਜਾਂ ਆਹ ਟੈਨ ਹੈ ਆਪਣੀ ਮੁੜ ਜੇ, ਥੱਲੇ ਸਪਾਈਦੇ ਦਾ ਤਣਾ ਆ ਜੇ, ਕੁਛ ਮਰਜ਼ੀ ਹੋ ਜੇ ਇਹਨੂੰ ਪੰਜ ਸਾਲ ਦੇ ਵਿੱਚ ਤਾਂ ਸਿੱਧਾ ਪੀਸ ਬਦਲ ਕੇ ਨਵਾਂ ਲੈ ਜਿਓ ਇੱਥੋਂ ਇਹਨਾਂ ਦਾ ਗਾ। ਤੇ ਇਸ ਤੋਂ ਇਲਾਵਾ ਜੀ ਜੇ ਗੱਲ ਕਰੀਏ, ਆਹ ਜਿਹੜਾ ਪੁਰਜਾ ਪਿਆ ਇਹ ਵੀ ਪੰਜਾਬ ਦੇ ਵਿੱਚ ਬਹੁਤ, ਹਾਂਜੀ, ਕਰਚੇ ਵੱਢਣ ਵਾਲਾ ਰੀਪਰ ਜੀ।
ਇਹ ਸਾਡਾ ਰੋਟਰੀ ਸਲੈਸ਼ਰ ਹੈ ਜੀ, ਹਾਂ, ਕਰਚੇ ਵੱਢਣ ਵਾਲਾ। ਇਹ ਤੁਹਾਨੂੰ ਵੱਡੇ ਵਾਲਾ ਗੇਅਰ ਬਕਸਾ ਤੇ ਬਲੇਡ ਕਿਹੜੇ ਵੀ ਲਗਾ ਲਓ ਤੁਸੀਂ ਇਹਦੇ ਉੱਤੇ, ਵੱਡੀ ਪੀਟੀਓ ਸ਼ਾਫਟ, ਸਵਾ ਤਿੰਨ ਕੁਇੰਟਲ ਵਜਨ, ਇਹ ਤੁਹਾਨੂੰ ਦੇਵਾਂਗੇ ਪੰਜਾਹ ਹਜ਼ਾਰ ਦਾ।
ਹੂੰ ਹੂੰ ਜੀ ਪੰਜਾਹ ਹਜ਼ਾਰ ਦਾ ਓਨਲੀ।
ਬਾਕੀ ਬਿਲਕੁਲ ਮਾਨ ਤਾਨ ਕਰਾਂਗੇ ਜੀ, ਜੇ ਜਿੰਨਾ ਤੁਸੀਂ ਕਹੋਗੇ, ਜੋ ਤੁਸੀਂ ਕਹੋਗੇ।
ਠੀਕ ਹੈ, ਉਹ ਮਾਨਤਾਨ ਹੋ ਜੂ। ਇਹਦੀ ਹੈਗੀ ਆ ਗਾਰੰਟੀ ਵਾਰੰਟੀ?
ਬਿਲਕੁਲ ਹੈਗੀ ਹੈ ਤਿੰਨ ਸਾਲ ਦੀ ਜੀ।
ਤਿੰਨ ਸਾਲ ਦੀ ਇਹਦੀ ਫੁੱਲ ਵਾਰੰਟੀ ਆ, ਕੁਝ ਵੀ ਹੋ ਜੇ ਇਹਨੂੰ ਤਾਂ ਤਿੰਨ ਸਾਲਾਂ ਦੇ ਵਿੱਚ ਇਹਨਾਂ ਦਾ। ਸੋ ਬਾਕੀ ਵੀਰੋ ਹਲ ਹੋ ਗਏ, rotavator ਹੋ ਗਏ ਤੇ ਸਲੈਸ਼ਰ ਹੋ ਗਿਆ।
ਸਭ ਤੋਂ ਘੱਟ ਰੇਟ ਲੈਣਾ ਜੇ ਤਾਂ ਤੁਸੀਂ ਇੱਥੇ ਕਰਨਾਲ ਦੇ ਵਿੱਚ ਪਹੁੰਚ ਸਕਦੇ ਹੋ, ਹਰਿਆਣੇ ਦੇ ਵਿੱਚ। ਇਹਨਾਂ ਦੇ ਆ ਕੀ ਫੀਲਡ ਸਟਾਰ ਦੇ ਨਾਮ ਤੇ।
ਫੀਲਡ ਸਟਾਰ ਸਾਡਾ ਬ੍ਰਾਂਡ ਹੈ ਜੀ, ਯੂਨੋਕੌਮ ਪ੍ਰਾਈਵੇਟ ਲਿਮਟਿਡ, ਅਸੀਂ ਕਰਨਾਲ ਹਰਿਆਣੇ 'ਚ ਹੈਗੇ।
ਬਾਕੀ ਹੋਰ ਕੋਈ Rotavator ਦਾ ਸਪੇਅਰ ਪਾਰਟ ਲੈਣਾ, ਕੋਈ ਕਿਸੇ ਵੀ ਚੀਜ਼ ਦਾ, ਕਿਸੇ ਵੀ ਕੰਪਨੀ ਦਾ ਸਪੇਅਰ ਪਾਰਟ ਲੈਣਾ, ਤਾਂ ਇਹਨਾਂ ਦਾ ਸਪੇਅਰ ਪਾਰਟ ਦਾ ਹਾਈ ਲੈਵਲ ਦਾ ਕੰਮ ਹੈ, ਤੁਸੀਂ ਉਹ ਵੀ ਆ ਕੇ ਖਰੀਦ ਸਕਦੇ ਹੋ। ਬਾਕੀ ਸਕਰੀਨ ਤੇ ਚੱਲਦੇ ਨੰਬਰ ਹੈ, ਇੱਕ ਵਾਰੀ ਜ਼ਰੂਰ ਕਾਲ ਕਰਿਓ। ਜੇ ਤੁਸੀਂ Rotavator ਸਸਤੇ ਰੇਟ ਦੇ ਵਿੱਚ ਭਾਲਦੇ ਹੋ ਤਾਂ ਇੱਕ ਵਾਰੀ ਇਹਨੂੰ ਜ਼ਰੂਰ ਕੰਸੀਡਰ ਕਰਿਓ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇਹ ਬ੍ਰਾਂਡ ਦੀ ਵੀ ਤੁਸੀਂ ਜਦੋਂ ਇੱਕ ਵਾਰੀ ਦੇਖ ਲਿਆ ਨਾ, ਦੇਖਣ ਦੇ ਵਿੱਚ ਹੀ ਚੀਜ਼ ਦੱਸਦੀ ਆ ਵੀ ਕਿੰਨੀ ਗੱਲਬਾਤ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, thank you.